ਅੱਜ ਆਪਾਂ ਆਏ ਹਾਂ ਬੋਪਰ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਬੋਪਰ ਵਿਖੇ। ਤਾਂ ਆਓ ਤੁਹਾਨੂੰ ਲੈ ਚੱਲਦੇ ਹਾਂ। ਹਾਂਜੀ ਵੀਰ ਜੀ, ਮੈਂ ਖਨੌਰੀ ਤੋਂ ਕੋਮਲਪ੍ਰੀਤ ਸਿੰਘ।
ਹਾਂਜੀ।
ਤੇ ਤੁਸੀਂ ਇੱਥੇ ਕੀ ਖੇਡ ਰਹੇ ਹੋ ਇਸ ਟਾਈਮ?
ਆਰਚਰੀ ਖੇਡ ਰਹੇ ਹਾਂ ਜੀ।
ਓਕੇ।
ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਖੇਡਦੇ ਨੂੰ?
ਮੈਨੂੰ ਜੀ 6 ਸਾਲ ਹੋ ਗਏ।
ਓਕੇ, ਸਟੱਡੀ ਤੁਹਾਡੀ ਕਿੰਨੀ ਹੈ?
ਸਟੱਡੀ BPEd ਚੱਲ ਰਹੀ ਹੈ ਜੀ ਫਿਲਹਾਲ।
ਓਕੇ, ਤੇ ਪਿੰਡ ਬੋਪਰ ਦੇ ਵਿੱਚੋਂ ਤੁਸੀਂ ਕਿੰਨੇ ਬੱਚੇ ਇੱਥੇ ਮਤਲਬ ਪਾਰਟੀਸਪੇਟ ਕਰ ਰਹੇ ਹੋ ਇਸ ਖੇਡ ਨੂੰ?
ਮੇਰੇ ਤੋਂ ਪਹਿਲਾਂ ਮੇਰੇ ਚਾਚਾ ਜੀ ਸੀਗੇ, ਜਿਹੜੇ ਹੁਣ ਗੌਰਮੈਂਟ ਜੋਬ 'ਤੇ ਹੈ।
ਓਕੇ।
ਉਹਨਾਂ ਤੋਂ ਬਾਅਦ ਬਸ ਮੈਂ ਹੀ ਹਾਂ ਇੱਥੇ।
ਓਕੇ, ਉਹ ਇਸੇ ਦੇ ਹੀ ਮਾਧਿਅਮ 'ਤੇ ਮਤਲਬ ਜੋਬ 'ਤੇ ਲੱਗੇ ਸੀਗੇ। ਠੀਕ ਹੈ। ਤੁਸੀਂ ਮਤਲਬ ਸਾਡੇ ਚੈਨਲ AZAD NEWS TV ਰਾਹੀਂ ਲੋਕਾਂ ਨੂੰ, ਬੱਚਿਆਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਆਪਦੇ ਕੰਨੀਓਂ?
ਮੈਂ ਸੁਝਾਅ ਇਹੀ ਦੇਣਾ ਚਾਹਾਂਗਾ ਜੀ ਵੀ ਵੱਧ ਤੋਂ ਵੱਧ ਸਪੋਰਟਸ ਵੱਲ ਜਾਣ ਬੱਚੇ, ਤਾਂ ਕਿ ਮਤਲਬ ਆਪਣੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕੇ। ਹਾਂਜੀ।
ਓਕੇ, ਇਹਦਾ ਥੋੜ੍ਹਾ ਦੱਸੋਗੇ ਮਤਲਬ ਕਿ ਜਿਹੜਾ ਆਹ ਪੁਆਇੰਟ ਹੈ, ਮੰਨ ਲਓ ਗ੍ਰੀਨ ਹੈ, ਰੈੱਡ ਹੈ, ਸਾਹਮਣੇ ਲੱਗੇ।
ਨੈਸ਼ਨਲ।
Indian round?
ਹਾਂਜੀ।
ਓਕੇ।
ਜੋ ਕਿ ਆਪਣੇ ਇੰਡੀਆ 'ਚ ਖੇਡੀ ਜਾਂਦੀ ਹੈ ਨੈਸ਼ਨਲ ਲੈਵਲ ਤੱਕ।
ਓਕੇ।
ਹਾਂ, ਇਹਨਾਂ ਤੋਂ ਬਾਅਦ ਇਹਦਾ ਕੰਪੀਟੀਸ਼ਨ ਹੁੰਦਾ ਹੈ 30 ਮੀਟਰ ਅਤੇ 50 ਮੀਟਰ।
ਇਹਦੇ ਵਿੱਚ ਹੋਰ ਕਿੰਨੇ ਮਤਲਬ ਕਿ ਕਿੰਨੀਆਂ ਕਿਸਮਾਂ ਨੇ ਇਹਦੇ ਵਿੱਚ ਖੇਡਾਂ ਦੀਆਂ? ਆਪਣੇ ਅਗਰ ਆਪਣੇ ਪੰਜਾਬ ਦੀ, ਉਸ ਤੋਂ ਬਾਅਦ ਨੈਸ਼ਨਲ, ਇੰਟਰਨੈਸ਼ਨਲ ਲੈਵਲ 'ਤੇ ਗੱਲ ਕਰੀਏ, ਕਿੰਨੀਆਂ ਕਿਸਮਾਂ ਨੇ ਮੰਨ ਲਓ?
ਹਾਂਜੀ। ਇਹ ਓਲੰਪਿਕ ਤੱਕ ਹੈ ਜੀ, ਓਲੰਪਿਕ ਤੱਕ ਖੇਡਦੇ।
ਓਕੇ, ਤੁਸੀਂ ਕਿਹੜੀ ਕਿਹੜੀ ਜਗ੍ਹਾ ਖੇਡ ਚੁੱਕੇ ਹੋ ਇਸ ਟਾਈਮ?
ਮੈਂ ਜੀ ਮੱਧ ਪ੍ਰਦੇਸ਼ ਸ਼ਿਵਪੁਰੀ ਗਿਆ ਸੀਗਾ ਨੈਸ਼ਨਲ, ਉੱਥੇ ਸਕੂਲ ਨੈਸ਼ਨਲ ਮੈਡਲ ਹੈ ਮੇਰਾ, ਬ੍ਰੌਂਜ਼ ਮੈਡਲ।
ਓਕੇ।
ਅਤੇ ਟਾਟਾ ਨਗਰ ਗਿਆ ਸੀਗਾ, ਜਮਸ਼ੇਦਪੁਰ, ਉੱਥੇ ਸੀਨੀਅਰ ਨੈਸ਼ਨਲ ਪਾਰਟੀਸਪੇਟ ਹੈ ਮੇਰਾ।
ਠੀਕ ਹੈ।
ਅਤੇ ਇੱਕ All India Inter University participate ਹੈ ਜੀ।
ਠੀਕ ਹੈ।
ਹਾਂਜੀ।
ਓਕੇ, ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।